ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਬਾਈ ਬਿਲਕੁਲ ਹੀ ਠੀਕ ਆ। ਹੁਣ ਜਿਹੜਾ ਟਾਈਮ ਹੋ ਰਿਹਾ ਸਵੇਰ ਦਾ 10:30 ਦਾ ਹੋਇਆ, ਕੰਮ ਸਾਰੇ ਹੋ ਗਏ ਫਿਨਿਸ਼ ਤੇ ਇੱਧਰ ਮੈਂ ਲੈ ਕੇ ਆਈ ਕੱਪੜੇ ਉਤਾਰ ਕੇ ਬਾਹਰੋਂ, ਤੈਅ ਕਰਦੇ ਹੁਣੀ ਕੱਪੜੇ ਲਿਆ ਕੇ ਬੈੱਡ ਤੇ ਰੱਖੇ ਨੇ, ਇਹਨਾਂ ਨੂੰ ਕਰਦੇ ਹਾਂ ਤੈਅ। ਅੱਜ ਕੱਪੜੇ ਧੋਤੇ ਸੀਗੇ, ਕਈ ਵਾਰ 2 ਦਿਨ ਛੱਡ ਕੇ ਧੋ ਲੈਂਦੀ, ਕਈ ਵਾਰ ਇੱਕ ਦਿਨ ਛੱਡ ਕੇ ਧੋ ਲੈਂਦੀ। ਬਸ ਮੈਂ ਕੋਈ ਦਿਨ ਵਾਰ ਕੁਛ ਨਹੀਂ ਦੇਖਦੀ ਜਦੋਂ ਮੈਂ ਕੱਪੜੇ ਧੋਣੇ ਹੁੰਦੇ, ਨਾ ਮੈਂ ਦੇਖਦੀ ਮੰਗਲਵਾਰ, ਨਾ ਮੈਂ ਵੀਰਵਾਰ, ਕੁਛ ਨਹੀਂ ਦੇਖਦੀ। ਕਈ ਭੈਣਾਂ ਮੰਗਲਵਾਰ ਵੀਰਵਾਰ ਕੱਪੜੇ ਨਹੀਂ ਧੋਂਦੀਆਂ, ਮੈਨੂੰ ਐਂ ਹੁੰਦਾ ਇਸ ਦਿਨ ਮੇਰੇ ਕੱਪੜੇ ਕਾਫੀ ਹੋ ਗਏ, ਇੱਕ ਲੋਡ ਬਣ ਗਿਆ ਵੀ ਮੈਂ ਫਿਰ ਧੋ ਲੈਂਦੀ ਹੁੰਦੀ ਹੈਗੀ। ਮੈਂ ਧੋਤੇ ਨੇ ਕੱਪੜੇ, ਇਹਨਾਂ ਨੂੰ ਤੈਅ ਕਰਦੀ ਹਾਂ, ਤੈਅ ਕਰਕੇ ਉਸ ਤੋਂ ਬਾਅਦ ਫਿਰ ਆਪਦਾ ਰੈਸਟ ਟਾਈਮ। ਅਤੇ ਇਸ ਤੋਂ ਪਹਿਲਾਂ ਸਵੇਰੇ ਅੱਜ ਮੈਂ ਬਣਾਈ ਸਬਜ਼ੀ ਸ਼ਾਹੀ ਪਨੀਰ, ਉਹਦੀ ਮੈਂ ਰੈਸਪੀ ਸ਼ੂਟ ਕਰੀ ਆ। ਇੱਕ ਭੈਣ ਦਾ ਮੈਨੂੰ ਕਮੈਂਟ ਆਇਆ ਸੀ, ਕਹਿੰਦੇ ਵੀ ਤੁਸੀਂ ਸ਼ਾਹੀ ਪਨੀਰ ਦੀ ਰੈਸਪੀ ਸ਼ੇਅਰ ਕਰਿਓ, ਅਤੇ ਉਹ ਤੁਸੀਂ ਇਹਨੇ ਦੇਖ ਲਓ ਵੀ ਸ਼ਾਹੀ ਪਨੀਰ ਦੀ ਰੈਸਪੀ ਮੈਂ ਬੜੇ ਸਿੰਪਲ ਜਿਹੇ ਤਰੀਕੇ ਨਾਲ ਬਣਾਉਂਦੀ ਹੁੰਦੀ ਹਾਂ। ਤਰੀਕੇ ਤਾਂ ਬਹੁਤ ਹੁੰਦੇ ਨੇ ਹਰ ਇੱਕ ਚੀਜ਼ ਨੂੰ ਬਣਾਉਣ ਦੇ, ਕਿਸੇ ਵੀ ਡਿਸ਼ ਨੂੰ, ਹੈ ਨਾ। ਇੱਕ ਇਹ ਹੁੰਦਾ ਜਿਹੜਾ ਤਰੀਕਾ ਆਪਾਂ ਘਰੇ ਬਣਾਉਂਦੇ ਹਾਂ ਵੀ ਸਭ ਨੂੰ ਪਸੰਦ ਆਉਂਦਾ, ਸਭ ਦਾ ਉਹ ਟੇਸਟ ਬਣ ਜਾਂਦਾ, ਫਿਰ ਮੈਂ ਉਸੇ ਤਰੀਕੇ ਨਾਲ ਹੀ ਕੰਟੀਨਿਊ ਕਰਦੀ ਹਾਂ, ਉਵੇਂ ਜਿਵੇਂ ਬਣਾਉਂਦੀ ਹਾਂ। ਫਿਰ ਮੈਨੂੰ ਐਂ ਲੱਗੂ ਜਿਵੇਂ ਥੋੜ੍ਹਾ ਜਿਹਾ ਵੀ ਚੇਂਜ ਕਰਤਾ ਇਹਦੇ ਵਿੱਚ, ਸ਼ਾਇਦ ਟੇਸਟ ਫਰਕ ਪੈ ਗਿਆ, ਟੇਸਟ ਨਾ ਵਧੀਆ ਲੱਗੇ ਘਰਦਿਆਂ ਨੂੰ। ਜਿਸ ਤਰੀਕੇ ਨਾਲ ਮੈਂ ਬਣਾਉਣੀ ਬਹੁਤ ਹੀ ਸਿੰਪਲ ਤਰੀਕਾ, ਬਹੁਤ ਸਿੰਪਲ ਤਰੀਕਾ ਅਤੇ ਟੇਸਟੀ ਵੀ ਦੇਖੋ ਬਣਦਾ ਹੀ ਬਣਦਾ। ਤੁਸੀਂ ਇਹਨੂੰ ਰੈਸਪੀ ਦੇਖੋ। ਅਤੇ ਇੱਕ ਮੈਨੂੰ ਕਮੈਂਟ ਵੀ ਆਇਆ ਹੋਇਆ ਸੀ ਭੈਣ ਦਾ ਕਿ ਤੁਸੀਂ ਡੋਕਲੇ ਦੀ ਰੈਸਪੀ ਸ਼ੇਅਰ ਕਰੋ, ਕਈ ਭੈਣਾਂ ਦਾ ਕਮੈਂਟ ਸੀ, ਉਹ ਮੈਂ ਕੱਲ੍ਹ ਨੂੰ ਸ਼ੂਟ ਕਰੂੰਗੀ ਡੋਕਲੇ ਦੀ ਰੈਸਪੀ, ਕੱਲ੍ਹ ਨੂੰ ਬ੍ਰੇਕਫਾਸਟ ਵਿੱਚ ਡੋਕਲਾ ਬਣਾਉਂਗੀ, ਉਹਦੀ ਰੈਸਪੀ ਕੱਲ੍ਹ ਨੂੰ ਸ਼ੂਟ ਕਰਾਂਗੇ ਡੋਕਲੇ ਦੀ। ਅੱਜ ਤੁਸੀਂ ਸ਼ਾਹੀ ਪਨੀਰ ਦੀ ਰੈਸਪੀ ਦੇਖੋ। ਮੈਂ ਇੰਨੇ ਕੱਪੜੇ ਤੈਅ ਕਰ ਲਾਂ ਆਪਣੇ।
ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਸ਼ਾਹੀ ਪਨੀਰ ਦੀ ਰੈਸਪੀ। ਮੇਰੀ ਕੀ ਰੈਸਪੀ ਹੈ, ਮੈਂ ਕਿਵੇਂ ਬਣਾਉਣੀ ਹੁੰਦੀ ਸ਼ਾਹੀ ਪਨੀਰ। ਗ੍ਰੇਵੀ ਲਈ ਮੈਂ ਲੈ ਰਹੀ ਹਾਂ ਪਿਆਜ਼। ਪਿਆਜ਼ ਨੂੰ ਮੈਂ ਇਸ ਤਰ੍ਹਾਂ ਲੰਬੇ ਲੰਬੇ ਚੌਪ ਕਰ ਲਿਆ। ਅਦਰਕ ਹੋ ਗਿਆ, ਅਦਰਕ ਨੂੰ ਥੋੜ੍ਹਾ ਛੋਟਾ ਛੋਟਾ ਚੌਪ ਕਰ ਲਿਆ। ਲਸਣ ਦਾ ਪੇਸਟ ਹੈ ਮੇਰੇ ਕੋਲ ਨਾ, ਟੁਕੜੀਆਂ ਜਮਾਈਆਂ ਹੋਈਆਂ ਲਸਣ ਦੇ ਪੇਸਟ ਨੇ। ਇੱਕ ਹਰੀ ਮਿਰਚ ਮੈਂ ਲੈ ਲਈ। ਅਦਰਕ, ਲਸਣ, ਪਿਆਜ਼, ਹਰੀ ਮਿਰਚ ਅਤੇ ਇੱਕ ਵੱਡਾ ਮੈਂ ਟਮਾਟਰ ਲੈ ਲਿਆ। ਖੜੇ ਮਸਾਲਿਆਂ ਵਿੱਚ ਲਿਆ ਤੇਜ਼ ਪੱਤਾ, ਇੱਕ ਹਰੀ ਇਲਾਇਚੀ, ਵੱਡੀ ਇਲਾਇਚੀ, ਥੋੜ੍ਹਾ ਜਿਹਾ ਦਾਲਚੀਨੀ ਦਾ ਟੁਕੜਾ ਅਤੇ ਜੀਰਾ। ਅਤੇ ਇਸ ਤੋਂ ਬਿਨਾਂ ਇੱਕ ਮੁੱਠੀ ਕਾਜੂ ਦੀ ਲਈ ਹੈ। ਕਾਜੂ ਨਾਲ ਹੀ ਸ਼ਾਹੀ ਪਨੀਰ ਦੀ ਗ੍ਰੇਵੀ ਜਿਹੜੀ ਹੁੰਦੀ ਹੈ ਥਿੱਕ ਬਣਦੀ ਹੈ, ਰਿਚ ਬਣਦੀ ਹੈ, ਟੇਸਟ ਵਿੱਚ ਕਰੀਮੀ ਬਣਦੀ ਹੈ। ਅਤੇ ਕੜਾਹੀ ਵਿੱਚ ਮੈਂ ਲੈ ਲਿਆ ਓਇਲ, ਦੇਸੀ ਘਿਓ, ਅਤੇ ਇਹਦੇ ਵਿੱਚ ਮੈਂ ਖੜੇ ਮਸਾਲੇ ਪਾਉਂਗੀ। ਪਹਿਲਾਂ ਜੀਰਾ, ਦਾਲਚੀਨੀ, ਵੱਡੀ ਇਲਾਇਚੀ, ਛੋਟੀ ਇਲਾਇਚੀ, ਤੇਜ਼ ਪੱਤਾ। ਇਸ ਤੋਂ ਬਿਨਾਂ ਤੁਸੀਂ ਹੋਰ ਖੜੇ ਮਸਾਲੇ ਆਪਣੇ ਟੇਸਟ ਅਕੋਰਡਿੰਗ ਵੀ ਪਾ ਸਕਦੇ ਹੋਗੇ, ਮੈਂ ਜਸਟ ਇੰਨੇ ਕੁ ਪਾਉਣੀ ਹੁੰਦੀ ਹਾਂ। ਅਤੇ ਉਸ ਤੋਂ ਬਾਅਦ ਇਹਦੇ ਵਿੱਚ ਕੱਟਿਆ ਹੋਇਆ ਪਿਆਜ਼, ਅਦਰਕ, ਲਸਣ ਅਤੇ ਹਰੀ ਮਿਰਚ ਪਾ ਦਾਂਗੇ। ਪਰ ਇੱਥੇ ਮੈਂ ਗਲਤੀ ਇੱਕ ਐਂ ਕਰ ਲਈ, ਲਸਣ ਦਾ ਮੇਰੇ ਕੋਲ ਪੇਸਟ ਸੀ, ਪੇਸਟ ਬਣਾ ਕੇ ਨਾ ਮੈਂ ਫਰੀਜ਼ਰ 'ਚ ਫਰੀਜ਼ ਕਰੇ ਹੋਏ ਛੋਟੇ ਛੋਟੇ ਪੀਸ, ਟੁਕੜੀਆਂ, ਉਹ ਮੈਂ ਪੇਸਟ ਮੈਂ ਇੱਥੇ ਪਾਤਾ। ਸਗੋਂ ਮੈਂ ਪੇਸਟ ਬਾਅਦ ਵਿੱਚ ਪਾਉਣਾ ਸੀ, ਉਹ ਥੱਲੇ ਲੱਗ ਗਿਆ ਪੇਸਟ। ਅਤੇ ਤੁਹਾਡੇ ਕੋਲ ਜੇ ਪੇਸਟ ਹੋ ਤਾਂ ਤੁਸੀਂ ਬਾਅਦ ਵਿੱਚ ਐਡ ਕਰਿਓ। ਅਤੇ ਨਾਲ ਹੀ ਆਪਾਂ ਇੱਥੇ ਕਾਜੂ ਐਡ ਕਰ ਦਾਂਗੇ। ਕਾਜੂ ਨਾਲ ਨਾ ਬਹੁਤ ਅੱਛਾ ਗ੍ਰੇਵੀ ਦਾ ਟੈਕਸਚਰ ਬਣਦਾ, ਜਿਹੜਾ ਸ਼ਾਹੀ ਪਨੀਰ ਦੀ ਗ੍ਰੇਵੀ ਹੁੰਦੀ ਉਹਦੇ ਵਿੱਚ ਕਾਜੂ ਪੈਂਦੇ ਨੇ।
ਅਤੇ ਆਪਾਂ ਇਹਨਾਂ ਨੂੰ ਪਿਆਜ਼ ਨੂੰ ਭੁੰਨਾਂਗੇ ਜਦੋਂ ਤੱਕ ਇਹਨਾਂ ਦਾ ਕਲਰ ਨਹੀਂ ਚੇਂਜ ਹੁੰਦਾ। ਬਹੁਤ ਜ਼ਿਆਦਾ ਬਰਾਊਨ ਨਹੀਂ ਕਰਨੇ, ਹਲਕੇ ਜਿਹੇ ਪਿਚਕ ਜਾਣ, ਇਹ ਘੱਟ ਹੋ ਜਾਣ ਅਤੇ ਕਲਰ ਪਿੰਕਿਸ਼ ਜਿਹਾ ਹੋ ਜੇ। ਉਸ ਤੋਂ ਬਾਅਦ ਆਪਾਂ ਐਡ ਕਰ ਦਾਂਗੇ ਟਮਾਟਰ। ਆ ਦੇਖੋ, ਮੇਰੇ ਤੋਂ ਗਲਤੀ ਹੋ ਗਈ, ਮੈਂ ਲਸਣ ਦਾ ਪੇਸਟ ਪਾਤਾ ਅਤੇ ਉਹ ਪੇਸਟ ਨੀਚੇ ਲੱਗ ਗਿਆ। ਐਕਚੁਅਲੀ ਮੈਂ ਪਲੇਟ ਵਿੱਚ ਰੱਖਿਆ ਤੁਹਾਨੂੰ ਦਿਖਾਉਣ ਵਾਸਤੇ, ਪਰ ਜਦੋਂ ਮੈਂ ਪਾਉਣ ਲੱਗੀ ਤਾਂ ਨਾਲ ਹੀ ਮੈਂ ਭੁੱਲ ਗਈ, ਉਦੋਂ ਮੈਂ ਅਲੱਗ ਰੱਖਣਾ, ਨਾਲ ਹੀ ਐਡ ਕਰਤਾ ਮੈਂ। ਅਤੇ ਇਹਨਾਂ ਨੂੰ ਮਤਲਬ ਟਮਾਟਰ ਨੂੰ ਵੀ ਸੋਫਟ ਹੋਣ ਤੱਕ ਆਪਾਂ ਭੁੰਨਾਂਗੇ। ਜੋ ਸੋਫਟ ਹੋ ਗਏ ਤਾਂ ਉਦੋਂ ਗੈਸ ਬੰਦ ਕਰਾਂਗੇ। ਮਸਾਲਾ ਠੰਡਾ ਹੋ ਚੁੱਕਾ, ਮੈਂ ਗੈਸ ਬੰਦ ਕਰਤਾ ਸੀ। ਉਸ ਤੋਂ ਬਾਅਦ ਸਾਰਾ ਮਸਾਲਾ ਆਪਾਂ ਮਿਕਸੀ ਵਾਲੇ ਜਾਰ 'ਚ ਪਾ ਕੇ ਇਹਨੂੰ ਪੀਸ ਲਾਂਗੇ। ਤੁਸੀਂ ਖੜ੍ਹੇ ਮਸਾਲੇ ਚਾਹੇ ਤੁਸੀਂ ਪੀਸ ਸਕਦੇ ਹੋ, ਜੇ ਤੁਹਾਨੂੰ ਉਹਨਾਂ ਦੇ ਟੇਸਟ ਵਿੱਚ ਨਹੀਂ ਅੱਛਾ ਲੱਗੂ, ਤੁਸੀਂ ਇੱਥੇ ਖੜ੍ਹੇ ਮਸਾਲੇ ਕੱਢ ਵੀ ਸਕਦੇ ਹੋ ਨਾ, ਕੱਢ ਕੇ ਅਲੱਗ ਕਰ ਦਿਓ ਹੁਣੀ ਸਾਈਡ 'ਤੇ, ਨਹੀਂ ਫਿਰ ਪੀਸ ਲਿਓ। ਪੀਸ ਕੇ ਤੁਸੀਂ ਗ੍ਰੇਵੀ ਛਾਣ ਲਿਓ। ਹੁਣ ਆਪਾਂ ਦੁਬਾਰੇ ਕੜਾਹੀ ਰੱਖ ਲਈ, ਇਹਦੇ ਵਿੱਚ ਮੈਂ ਪਾ ਰਹੀ ਹਾਂ ਥੋੜ੍ਹਾ ਜਿਹਾ ਦੇਸੀ ਘਿਓ ਅਤੇ ਇਹਦੇ ਵਿੱਚ ਆਪਾਂ ਪਾਵਾਂਗੇ ਹਲਦੀ, ਲਾਲ ਮਿਰਚ ਪਾਊਡਰ ਅਤੇ ਦੇਗੀ ਮਿਰਚ। ਤਿੰਨ ਚੀਜ਼ਾਂ ਮੈਂ ਪਾ ਰਹੀ ਹਾਂ। ਜਿੰਨੀ ਕੁ ਆਪਾਂ ਹਲਦੀ ਸਬਜ਼ੀ ਵਿੱਚ ਪਾਉਣੀ ਆ ਹੁਣੀ ਆਪਾਂ ਪਾ ਦਾਂਗੇ, ਪਰ ਗੈਸ ਤੁਸੀਂ ਘੱਟ ਰੱਖਣਾ, ਤੇਜ਼ ਗੈਸ ਬਿਲਕੁਲ ਵੀ ਨਹੀਂ ਕਰਨਾ, ਨਹੀਂ ਮਸਾਲੇ ਆਪਣੇ ਇਹ ਜਲ ਜਾਣਗੇ। ਦੇਗੀ ਮਿਰਚ ਪਾਤੀ, ਹਲਦੀ ਅਤੇ ਲਾਲ ਮਿਰਚ ਜਿਹੜੀ ਸਬਜ਼ੀ ਲਈ ਆਪਾਂ ਪਾਉਂਦੇ ਹੁੰਦੇ ਉਹ ਵਾਲੀ, ਕਿਉਂਕਿ ਦੇਗੀ ਮਿਰਚਾਂ ਸਿਰਫ ਕਲਰ ਹੀ ਹੁੰਦਾ। ਅਤੇ ਹਲਕਾ ਜਿਹਾ ਆਪਾਂ ਘਿਓ 'ਚ ਭੁੰਨ ਲਾਂਗੇ। ਗੈਸ ਸਿਮ ਰੱਖਣਾ, ਬਿਲਕੁਲ ਤੇਜ਼ ਨਹੀਂ ਰੱਖਣਾ। ਜਿਹੜਾ ਪੇਸਟ ਆਪਾਂ ਪੀਸਿਆ ਸੀ ਨਾ, ਉਹ ਆਪਾਂ ਇੱਥੇ ਐਡ ਕਰਾਂਗੇ। ਜੇ ਤੁਸੀਂ ਮਸਾਲੇ ਪੀਸ ਲਏ ਵਿੱਚ, ਤੁਸੀਂ ਇਹਨੂੰ ਛਾਣਨੀ ਨਾਲ, ਜਿਹੜਾ ਆਪਣੀ ਛਾਣਨੀ ਹੁੰਦੀ ਨਾ ਸਟੀਲ ਦੀ, ਉਹਦੇ ਨਾਲ ਛਾਣ ਕੇ ਵੀ ਪਾ ਸਕਦੇ ਹੋ ਗ੍ਰੇਵੀ। ਇਹ ਥੋੜ੍ਹਾ ਜਿਹਾ ਮਿਹਨਤ ਲੱਗੂ, ਟਾਈਮ ਟੇਕਿੰਗ ਪ੍ਰੋਸੈਸ ਹੁੰਦਾ ਛਾਣਨਾ ਇੰਨਾ ਗਾੜ੍ਹਾ ਮਸਾਲਾ। ਫਿਰ ਉਹਦੇ ਨਾਲ ਕੀ ਹੁੰਦਾ, ਗ੍ਰੇਵੀ ਹੋਰ ਵੀ ਬਹੁਤ ਸਮੂਥ ਹੋ ਜਾਂਦੀ ਅਤੇ ਮੂੰਹ 'ਚ ਆਪਾਂ ਨੂੰ ਕਿਸੇ ਵੀ ਚੀਜ਼ ਦਾ ਕੋਈ ਮੋਟਾ ਟੁਕੜਾ ਰਹਿ ਜਾਊ ਆਉਂਦਾ ਨਹੀਂ, ਗ੍ਰੇਵੀ ਬਹੁਤ ਸਮੂਥ ਬਣਦੀ ਉਸ ਤਰੀਕੇ ਨਾਲ। ਪਰ ਮੈਂ ਡਾਇਰੈਕਟ ਪਾ ਨਹੀਂ ਹੁੰਦੀ, ਕਿਉਂਕਿ ਖੜ੍ਹੇ ਮਸਾਲੇ ਮੈਂ ਪਹਿਲਾਂ ਕੱਢ ਚੁੱਕੀ ਸੀਗੀ। ਮਿਕਸੀ ਵਾਲਾ ਜਾਰ ਵੀ ਥੋੜ੍ਹੇ ਗਰਮ ਪਾਣੀ ਨਾਲ ਮੈਂ ਧੋ ਕੇ ਅੱਛੀ ਤਰ੍ਹਾਂ ਪਾਤਾ ਅਤੇ ਗੈਸ ਆਪਾਂ ਬਿਲਕੁਲ ਘੱਟ ਰੱਖਣਾ, ਜਦ ਤੱਕ ਸਾਰਾ ਮਸਾਲਾ ਅੱਛੀ ਤਰ੍ਹਾਂ ਮਿਕਸ ਨਹੀਂ ਹੁੰਦਾ ਉਦੋਂ ਤੱਕ ਗੈਸ ਘੱਟ ਰੱਖਾਂਗੇ, ਕਿਉਂਕਿ ਨਾ ਕਾਜੂ ਕਰਕੇ ਜਿਹੜਾ ਇਹ ਗ੍ਰੇਵੀ ਥਿੱਕ ਹੁੰਦੀ ਆ, ਨੀਚੇ ਬਹੁਤ ਜਲਦੀ ਲੱਗਦੀ ਹੈ। ਇਸ ਕਰਕੇ ਮੀਡੀਅਮ ਜਿਹਾ ਗੈਸ 'ਤੇ ਮੈਂ ਇਹਨੂੰ ਮਸਾਲਾ ਭੁੰਨਦੀ ਹਾਂ। ਭੁੰਨਣਾ ਦੁਬਾਰੇ ਵੀ ਜ਼ਰੂਰੀ ਆ, ਕਿਉਂਕਿ ਹਜੇ ਕੱਚਾ, ਜਿਵੇਂ ਜਿਵੇਂ ਭੁੰਨੂਗਾ ਇਹਦਾ ਕਲਰ ਵੀ ਚੇਂਜ ਹੋਊਗਾ ਅਤੇ ਇਹਦਾ ਜਿਹੜਾ ਘੱਟ ਵੀ ਹੋਊਗਾ, ਘਟੂਗਾ ਵੀ, ਥੋੜ੍ਹਾ ਪਿਚਕੂਗਾ ਮਸਾਲਾ। ਦੇਖੋ ਅੱਗੇ ਨਾਲ ਪਿਚਕ ਗਿਆ ਅਤੇ ਕਲਰ ਚੇਂਜ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਗਰਮ ਮਸਾਲਾ, ਧਨੀਆ ਪਾਊਡਰ। ਗਰਮ ਮਸਾਲੇ ਦੀ ਇੰਨੀ ਜ਼ਿਆਦਾ ਜ਼ਰੂਰਤ ਨਹੀਂ, ਜਿਵੇਂ ਆਪਾਂ ਪਹਿਲਾਂ ਮਸਾਲੇ ਐਡ ਕਰ ਚੁੱਕੇ ਨੇ, ਫਿਰ ਚਾਹੇ ਤੁਸੀਂ ਗਰਮ ਮਸਾਲਾ ਨਾ ਪਾਇਓ। ਥੋੜ੍ਹਾ ਜਿਹਾ ਮੈਂ ਗਰਮ ਮਸਾਲਾ ਪਾਇਆ, ਧਨੀਆ ਪਾਊਡਰ ਪਾਇਆ। ਦੇਖੋ ਮਸਾਲਾ ਬਿਲਕੁਲ ਭੁੰਨ ਚੁੱਕਿਆ, ਪ੍ਰਸ਼ਾਦ ਵਾਂਗੂ ਇਹ ਕੜਾਹੀ 'ਚ ਫਿਰ ਰਿਹਾ, ਬਿਲਕੁਲ ਘਿਓ ਛੱਡਤਾ ਇਹਨੇ। ਅਤੇ ਹੁਣ ਇਸ ਤੋਂ ਬਾਅਦ ਐਡ ਕਰ ਦੂੰਗੀ ਮੈਂ ਇਹਦੇ ਵਿੱਚ ਪਾਣੀ। ਇਹਦੇ ਵਿੱਚ ਐਡ ਕਰ ਦਿੰਦੇ ਪਾਣੀ। ਗ੍ਰੇਵੀ ਦੇ ਅਕੋਰਡਿੰਗ ਆਪਾਂ ਜਿੰਨੀ ਕੁ ਗ੍ਰੇਵੀ ਰੱਖਣੀ ਉਸ ਅਕੋਰਡਿੰਗ ਐਡਜਸਟ ਕਰ ਲਾਂਗੇ। ਪਰ ਇਹ ਗ੍ਰੇਵੀ ਨਾ ਪਈ ਪਈ ਗਾੜ੍ਹੀ ਹੋ ਜਾਂਦੀ, ਇੱਕ ਵਾਰ ਤਾਂ ਤੁਹਾਨੂੰ ਲੱਗੂ ਵੀ ਪਤਲੀ ਹੈ, ਪਰ ਜਿਵੇਂ ਤੁਸੀਂ ਸਬਜ਼ੀ ਬਣਾ ਕੇ ਰੱਖਦੇ ਨੇ, ਪਈ ਪਈ ਨੇ ਕਾਫੀ ਗਾੜ੍ਹੀ ਹੋ ਜਾਣਾ। ਇਸ ਕਰਕੇ ਬਾਕੀ ਤੁਹਾਡੀ ਚੋਇਸ ਹੈ, ਤੁਸੀਂ ਰਾਈਸ ਨਾਲ ਸਬਜ਼ੀ ਖਾਣੀ ਹੈ ਥੋੜ੍ਹੀ ਜਿਹੀ, ਫਿਰ ਆਪਾਂ ਨੂੰ ਗ੍ਰੇਵੀ ਚਾਹੀਦੀ ਹੁੰਦੀ। ਜੇ ਆਪਾਂ ਚਪਾਤੀ ਨਾਲ ਆਪਾਂ ਸਬਜ਼ੀ ਲੈ ਰਹੇ, ਫਿਰ ਚਾਹੇ ਡਰਾਈ ਵੀ ਚੱਲ ਜਾਂਦੀ ਹੈ, ਉਹ ਆਪਣੀ ਆਪਣੀ ਚੋਇਸ। ਆਪਾਂ ਹਲਕਾ ਜਿਹਾ ਬੋਇਲ ਕਰਾਂਗੇ ਗ੍ਰੇਵੀ ਨੂੰ। ਅਤੇ ਨਮਕ ਮੈਂ ਹਜੇ ਤੱਕ ਪਾਇਆ ਨਹੀਂ ਸੀ, ਹੁਣ ਐਡ ਕਰਤਾ ਇਹਦੇ ਵਿੱਚ ਮੈਂ ਨਮਕ। ਅਤੇ ਇਹਨੂੰ ਢੱਕ ਕੇ ਰੱਖ ਦਾਂਗੇ। ਗ੍ਰੇਵੀ ਨੂੰ ਹਲਕਾ ਜਿਹਾ ਆਪਾਂ ਬੋਇਲ ਆਉਣ ਦੇਵਾਂਗੇ, ਬਹੁਤ ਜ਼ਿਆਦਾ ਹੁਣ ਪਕਾਉਣ ਦੀ ਲੋੜ ਨਹੀਂ ਹੁੰਦੀ ਇਸ ਟਾਈਮ 'ਤੇ। ਬਸ ਜਦੋਂ ਬੋਇਲ ਆ ਗਿਆ, 2-4 ਮਿੰਟ ਲਈ ਤੁਸੀਂ ਬੋਇਲ ਕਰ ਲਓ ਇਹਨੂੰ।
ਥੋੜ੍ਹੇ ਇਹਦੇ ਵਿੱਚ ਮੈਂ ਐਡ ਕਰ ਰਹੀ ਹਾਂ ਮਲਾਈ, ਘਰ ਦੀ ਮਲਾਈ ਆ ਇਹ। 2 ਚਮਚ ਮਲਾਈ ਦੇ ਲਈ ਸੀ ਮੈਂ, ਉਹਦੇ ਵਿੱਚ ਮੈਂ ਥੋੜ੍ਹਾ ਜਿਹਾ ਦੁੱਧ ਪਾ ਕੇ ਮਿਕਸ ਕਰ ਲਿਆ, ਮਲਾਈ ਅਤੇ ਦੁੱਧ। ਤੁਸੀਂ ਬਾਜ਼ਾਰ ਵਾਲੀ ਅਮੂਲ ਕਰੀਮ ਵੀ ਪਾ ਸਕਦੇ ਹੋ। ਮੈਂ ਘਰ ਦੀ ਮਲਾਈ ਲੈ ਕੇ ਥੋੜ੍ਹਾ ਜਿਹਾ ਦੁੱਧ ਪਾ ਕੇ ਮਿਕਸ ਜਿਹਾ ਕਰ ਲਿਆ, ਉਹ ਮੈਂ ਪਾ ਰਹੀ ਹਾਂ। ਅਤੇ ਪਾ ਦਾਂਗੇ ਚੀਨੀ। ਜੀ ਮੈਂ 1.5 ਚਮਚ ਚੀਨੀ ਦਾ ਪਾਇਆ। ਬਹੁਤ ਜ਼ਿਆਦਾ ਮਿੱਠੀ ਸਾਡੇ ਘਰੇ ਸ਼ਾਹੀ ਪਨੀਰ ਦੀ ਸਬਜ਼ੀ ਪਸੰਦ ਨਹੀਂ ਕਰਦੇ, ਹਲਕਾ ਜਿਹਾ ਮਿਠਾਸ ਹੋਵੇ ਬਸ। ਅਤੇ ਨਾਲ ਮੈਂ ਪਾਤੀ ਕਸੂਰੀ ਮੇਥੀ। ਬਾਕੀ ਤੁਸੀਂ ਮਿਠਾਸ ਆਪਣੇ ਅਕੋਰਡਿੰਗ ਐਡਜਸਟ ਕਰ ਲਿਓ ਵੀ ਤੁਹਾਨੂੰ ਮਿੱਠੀ ਪਸੰਦ ਆ ਜਾਂ ਨਾ ਮਿੱਠੀ ਪਸੰਦ ਹੈ ਨਾ, ਉਹ ਆਪ ਆਪਦਾ ਟੇਸਟ ਹੁੰਦਾ। ਅਤੇ ਹੁਣ ਲਾਸਟ 'ਤੇ ਐਡ ਕਰ ਦਾਂਗੇ ਇਹਦੇ ਵਿੱਚ ਪਨੀਰ। ਪਨੀਰ ਪਾ ਕੇ ਵੀ ਆਪਾਂ 2 ਮਿੰਟ ਲਈ ਇਹਨੂੰ ਬੋਇਲ ਕਰਾਂਗੇ ਸਲੋ ਗੈਸ 'ਤੇ। ਤੁਸੀਂ 2-4 ਮਿੰਟ ਲਈ ਬੋਇਲ ਕਰ ਲਿਓ। ਅਤੇ ਸਬਜ਼ੀ ਆਪਣੀ ਹੁਣ ਆਲਮੋਸਟ ਬਣ ਚੁੱਕੀ ਹੈ। ਬਹੁਤ ਜ਼ਿਆਦਾ ਖਾਣ ਵਿੱਚ ਟੇਸਟੀ, ਟੈਕਸਚਰ ਬਹੁਤ ਵਧੀਆ, ਚਾਹੇ ਰਾਈਸ ਨਾਲ ਖਾਓ ਚਾਹੇ ਰੋਟੀ ਨਾਲ ਖਾਓ। ਅਤੇ ਠੰਡੀ ਹੋਣ ਤੋਂ ਬਾਅਦ ਮੈਂ ਤੁਹਾਨੂੰ ਇਹਦਾ ਟੈਕਸਚਰ ਵੀ ਦਿਖਾਊਂ। ਆਹ ਦੇਖੋ, ਥੋੜ੍ਹਾ ਟਾਈਮ ਹੋ ਗਿਆ ਬਣੀ ਨੂੰ ਅਤੇ ਹੁਣ ਦੇਖੋ ਗ੍ਰੇਵੀ ਕਿੰਨੀ ਗਾੜ੍ਹੀ ਹੋ ਗਈ। ਪਹਿਲਾਂ ਲੱਗ ਰਿਹਾ ਸੀ ਵੀ ਪਤਲੀ ਹੈ ਪਤਲੀ ਹੈ, ਪਰ ਪਈ ਪਈ ਨਾ ਗ੍ਰੇਵੀ ਸਬਜ਼ੀ ਦੀ ਗਾੜ੍ਹੀ ਹੋ ਜਾਂਦੀ ਆ। ਇਸ ਕਰਕੇ ਪਹਿਲਾਂ ਬਹੁਤ ਜ਼ਿਆਦਾ ਗਾੜ੍ਹੀ ਨਾ ਕਰਿਓ, ਉਸ ਤੋਂ ਬਾਅਦ ਫਿਰ ਇਹ ਗਾੜ੍ਹੀ ਹੋ ਹੀ ਜਾਂਦੀ ਆਪਣੇ ਆਪ। ਸੋ ਇਹ ਸੀ ਮੇਰੀ ਸਿੰਪਲ ਜਿਹੀ ਸ਼ਾਹੀ ਪਨੀਰ ਦੀ ਰੈਸਪੀ। ਮੈਂ ਇਸ ਤਰੀਕੇ ਨਾਲ ਬਣਾਉਂਦੀ ਹੁੰਦੀ, ਬਹੁਤ ਹੀ ਸਿੰਪਲ ਜਿਹੀ ਰੈਸਪੀ ਹੈ। ਜੇ ਆਪਾਂ ਮਸਾਲਾ ਇੱਕ ਦਿਨ ਪਹਿਲਾਂ ਬਣਾ ਕੇ ਪੀਸ ਕੇ ਗ੍ਰਾਈਂਡ ਕਰਕੇ ਰੱਖ ਲਾਂਗੇ ਨਾ, ਤਾਂ ਫਿਰ ਆਪਾਂ ਨੂੰ ਸ਼ਾਹੀ ਪਨੀਰ ਬਣਾਉਣਾ ਈਜ਼ੀ ਹੋ ਜਾਂਦਾ। ਉਹ ਥੋੜ੍ਹਾ ਜਿਹਾ ਲੱਗਦਾ ਵੀ ਦੋ ਵਾਰ ਮਸਾਲਾ ਭੁੰਨਣਾ ਹੈ ਨਾ, ਗ੍ਰਾਈਂਡ ਕਰਨਾ, ਪਰ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਇਸ ਤਰੀਕੇ ਨਾਲ। ਅਤੇ ਸਬਜ਼ੀ ਬਣਾਉਣ ਤੋਂ ਬਾਅਦ ਮੈਂ ਆ ਗਈ ਸੀ ਬਾਹਰ ਵਾਸ਼ਿੰਗ ਏਰੀਆ ਵਿੱਚ। ਕੱਪੜੇ ਨਾ ਪਾਏ ਹੋਏ ਸੀ ਫੁੱਲੀ ਮਸ਼ੀਨ ਵਿੱਚ ਧੋਣ ਵਾਸਤੇ, ਮਾਰਨਿੰਗ 'ਚ ਮੈਂ ਪਾਤੇ ਸੀ। ਕੱਪੜੇ ਧੋਤੇ ਗਏ, ਹੁਣ ਮਸ਼ੀਨ 'ਚੋਂ ਕੱਢੂੰਗੀ, ਕੱਢ ਕੇ ਸੁੱਕਣੇ ਪਾਉਂਗੀ। ਬਸ ਵਾਈਟ ਕੱਪੜਿਆਂ ਨੂੰ ਮੈਂ ਅਲੱਗ ਰੱਖਦੀ ਹੁੰਦੀ ਹਾਂ। ਵਾਈਟ ਕੱਪੜੇ ਧੋਂਦੀ ਤਾਂ ਮੈਂ ਇਕੱਠੇ ਹੀ ਹਾਂ ਕਲਰ ਅਤੇ ਵਾਈਟ, ਪਰ ਜਿਹੜੇ ਵਾਈਟ ਕੱਪੜੇ ਹੁੰਦੇ ਨੇ ਫਿਰ ਉਹਨਾਂ ਨੂੰ ਮੈਂ ਨੀਲ ਦਿੰਦੀ ਹੁੰਦੀ ਹਾਂ, ਤਾਂ ਉਹ ਮੈਂ ਅਲੱਗ ਰੱਖ ਦੂੰਗੀ, ਵਾਈਟ ਅਲੱਗ ਰੱਖੀ ਚੱਲੂੰਗੀ ਅਤੇ ਉਹਨਾਂ ਨੂੰ ਨੀਲ ਦੇ ਕੇ ਸੈਮੀ ਮਸ਼ੀਨ ਦੇ ਡਰਾਇਰ ਵਿੱਚ ਸੁਕਾ ਕੇ ਫੇਰ ਸੁੱਕਣੇ ਪਾਉਂਗੀ। ਬਸ ਥੋੜ੍ਹਾ ਜਿਹਾ ਇਹ ਮੈਨੂੰ ਉਹ ਲੱਗਦਾ ਕੰਮ ਜਿਹਾ, ਪਰ ਠੀਕ ਹੈ, ਮਸ਼ੀਨੀ ਕੰਮ ਸਾਰਾ ਈਜ਼ੀ, ਆਪਣੀ ਤਾਂ ਕੋਈ ਮਿਹਨਤ ਨਹੀਂ ਹੈਗੀ। ਫਿਰ ਵੀ ਮਸ਼ੀਨਾਂ ਨੇ ਕੰਮ ਬਹੁਤ ਸੌਖਾ ਕੀਤਾ ਹੋਇਆ। ਵਾਈਟ ਕੱਪੜਿਆਂ ਨੂੰ ਹਲਕਾ ਜਿਹਾ ਨੀਲ ਦੇ ਕੇ ਬਾਅਦ ਵਿੱਚ ਪਾਉਂਗੀ। ਇੰਨੇ ਜ਼ਿਆਦਾ ਵਾਈਟ ਕੱਪੜੇ ਹੁੰਦੇ ਨਹੀਂ ਕਿ ਵਾਈਟ ਦਾ ਲੋਡ ਮੈਂ ਅਲੱਗ ਬਣਾ ਦਾਂ, ਹੈ ਨਾ। ਫਿਰ ਮੈਨੂੰ ਘੱਟੋ ਘੱਟ 8-10 ਦਿਨਾਂ ਦੇ ਵਾਈਟ ਕੱਪੜੇ ਇਕੱਠੇ ਕਰਨੇ ਪੈਣਗੇ, ਫਿਰ ਇੱਕ ਲੋਡ ਚਿੱਟਿਆਂ ਦਾ ਬਣੂਗਾ। ਉਹੀ ਗੱਲ, ਫਿਰ ਕੋਈ ਨਾ ਕੋਈ ਕੱਪੜੇ ਦੀ ਲੋੜ ਪੈ ਜਾਂਦੀ ਹੋਵੇ। ਇਸ ਕਰਕੇ ਵਾਈਟ ਦਾ ਮੈਂ ਕਦੇ ਅਲੱਗ ਤੋਂ ਲੋਡ ਧੋਤਾ ਹੀ ਨਹੀਂ ਹੈਗਾ, ਇਕੱਠੇ ਧੋਨੀ ਹੁੰਦੀ ਕੱਪੜੇ ਸਾਰੇ।
ਟਾਈਮ ਹੋ ਰਿਹਾ 9 ਵਜੇ ਤੇ 9 ਵੱਜ ਗਏ। ਮੈਂ ਹੁਣ ਲੈ ਕੇ ਆਈ ਆਪਣਾ ਬ੍ਰੇਕਫਾਸਟ ਓਟ ਮੀਲ। ਪਤਾ ਹੀ ਨਹੀਂ ਲੱਗਦਾ ਟਾਈਮ ਕਦੋਂ ਲੰਘ ਜਾਂਦਾ, ਕੰਮ ਐਂ ਲੱਗਦਾ ਕੁਛ ਵੀ ਨਹੀਂ ਹੋਇਆ। ਮੈਂ ਇਕੱਲੀ ਸਬਜ਼ੀ ਬਣਾਈ ਆ ਜਾਂ ਕੱਪੜੇ ਤਾਂ ਚਲੋ ਮਸ਼ੀਨ 'ਚ ਲੋਡ ਕਰਤੇ ਸੀ, ਧੋਤੇ ਗਏ, ਸੁੱਕਣੇ ਪਾਏ ਨੇ ਕੱਢ ਕੇ। ਟਾਈਮ ਦਾ ਨਹੀਂ ਪਤਾ ਲੱਗਦਾ ਕਿੱਧਰ ਭੱਜ ਜਾਂਦਾ। ਆਹੀ ਕੰਮ ਹੋਏ ਨੇ, ਇਸ ਤੋਂ ਬਿਨਾਂ ਹੋਰ ਕੁਛ ਨਹੀਂ ਹੋਇਆ। ਚਾਹ ਪਾਣੀ ਪੀਤਾ, ਨਾਲ ਨਾਲ ਭਾਂਡੇ ਮਾਂਜੇ ਗਏ ਆ। ਹੁਣ ਕਰਦੀ ਹਾਂ ਬ੍ਰੇਕਫਾਸਟ। ਥਕਾਵਟ ਹੋਈ ਪਈ ਆ, ਕਦੇ ਕਦੇ ਨਾ ਸਿਰ ਭਾਰੀ ਭਾਰੀ ਹੋ ਜਾਂਦਾ, ਐਂ ਲੱਗਦਾ ਅੱਜ ਐਂ ਲੱਗਦਾ ਮੈਨੂੰ ਕੋਈ ਬੋਝ ਜਿਹਾ ਹੁੰਦਾ ਦਿਮਾਗ 'ਤੇ, ਨਾਲ ਕੁਛ ਹੈ ਵੀ ਨਹੀਂ, ਕੋਈ ਟੈਨਸ਼ਨ ਨਹੀਂ, ਕੋਈ ਬੋਝ ਨਹੀਂ, ਕੋਈ ਮੈਨੂੰ ਕੰਮ ਦਾ ਨਹੀਂ ਹੈਗਾ। ਪਤਾ ਨਹੀਂ ਕਦੇ ਕਦੇ ਕੀ ਹੋ ਜਾਂਦਾ। ਬ੍ਰੇਕਫਾਸਟ ਕਰ ਲਈਏ, ਕੀ ਆ, ਭੁੱਖ ਲੱਗੀ ਹੋਵੇ ਅਤੇ ਖਾ ਕੇ ਥੋੜ੍ਹੀ ਜਿਹੀ ਅੱਖਾਂ ਖੁੱਲ੍ਹਣ। ਧੁੱਪ ਬਹੁਤ ਤੇਜ਼ ਹੈ, ਧੁੱਪੇ ਕੱਪੜੇ ਪਾ ਕੇ ਆਈ ਨਾ ਸੁੱਕਣ, ਉਹਦੇ ਕਰਕੇ ਕੁਛ ਹੋਰ ਹੀ ਹੋ ਜਾਂਦਾ ਅੰਦਰ ਆ ਕੇ।
ਅੱਜ ਕਰਦੇ ਹਾਂ ਬ੍ਰੇਕਫਾਸਟ ਓਟਮੀਲ ਦਾ। ਬਨਾਨਾ ਨਹੀਂ ਸੀ, ਬਨਾਨਾ ਨਾਲ ਮੈਨੂੰ ਜ਼ਿਆਦਾ ਅੱਛਾ ਲੱਗਦਾ, ਬਨਾਨਾ ਅੱਜ ਹੈ ਨਹੀਂ ਸੀਗਾ। ਬਹੁਤ ਹੀ ਕੁਇੱਕ ਜਿਹੀ ਰੈਸਪੀ, ਮੈਂ ਤੁਹਾਨੂੰ ਹਮੇਸ਼ਾ ਕਹਿੰਦੀ ਹੁੰਦੀ ਹਾਂ ਵੀ ਮੈਨੂੰ ਇਹ ਬਹੁਤ ਟੇਸਟੀ ਲੱਗਦਾ। ਇੱਕ ਤਾਂ ਜਲਦੀ ਬਣ ਜਾਂਦਾ, ਸੋਚਣ ਦੀ ਲੋੜ ਨਹੀਂ ਹੈਗੀ, ਖਾਣ 'ਚ ਵੀ ਟੇਸਟੀ ਅਤੇ ਹੈਲਦੀ। ਹੁਣ ਕਰ ਲਈ ਆਪਣਾ ਬ੍ਰੇਕਫਾਸਟ, ਫਿਰ ਅੱਗੇ ਮਿਲਦੇ ਹਾਂ ਤੁਹਾਨੂੰ ਉਸ ਤੋਂ ਬਾਅਦ।
ਹੁਣ ਲੰਚ ਟਾਈਮ ਤੋਂ ਬਾਅਦ ਦਾ ਟਾਈਮ ਆ, ਮੈਂ ਕਰ ਰਹੀ ਸੀ ਕੱਪੜੇ ਪ੍ਰੈਸ। ਇੱਥੇ ਜਦੋਂ ਮਾਰਨਿੰਗ 'ਚ ਕੱਪੜੇ ਧੋਤੇ ਸੀ ਨਾ ਜਿਹੜੇ ਪ੍ਰੈਸ ਵਾਲੇ ਸੀ, ਮੈਂ ਚਲੋ ਪ੍ਰੈਸ ਕਰ ਦਿੰਦੀ ਹਾਂ, ਕਿਉਂਕਿ ਮੈਨੂੰ ਆਦਤ ਆ ਸ਼ੁਰੂ ਤੋਂ, ਮੈਂ ਜਿਸ ਦਿਨ ਕੱਪੜੇ ਧੋਂਦੀ ਹਾਂ ਜਿਹੜੇ ਪ੍ਰੈਸ ਵਾਲੇ ਹੁੰਦੇ ਨੇ, ਮੈਂ ਨਾਲ ਦੀ ਨਾਲ ਹੀ ਪ੍ਰੈਸ ਕਰ ਦਿੰਦੀ ਹੁੰਦੀ ਹਾਂ। ਪਤਾ ਨਹੀਂ ਜਾਂ ਤਾਂ ਕੋਈ ਆਏਂ ਆ ਜਿਵੇਂ ਕੋਈ ਸਹੂਲਤ ਸਾਡੇ ਕੋਲ ਹੈ ਨਹੀਂ ਪਿੰਡ ਵਿੱਚ ਹੈ ਨਾ ਵੀ ਅਸੀਂ ਕਿੱਥੋਂ ਪ੍ਰੈਸ ਕਰਵਾ ਲਈਏ। ਮੇ ਬੀ ਉਹ ਅੱਛੀ ਗੱਲ ਆ, ਜੇ ਹੁੰਦੀ ਸ਼ਾਇਦ ਮੈਨੂੰ ਆਦਤ ਨਾ ਪੈਂਦੀ ਪ੍ਰੈਸ ਕਰਨ ਦੀ, ਫਿਰ ਅਸੀਂ ਬਾਹਰੋਂ ਕਰਵਾ ਲਿਆ ਕਰਦੇ ਹਾਂ ਨਾ। ਉਹ ਫਿਰ ਆਪਾਂ ਉਹ ਚੀਜ਼ 'ਤੇ ਡਿਪੈਂਡ ਹੋਏ ਨੇ ਵੀ ਆਪਣੇ ਕੋਲ ਇਹ ਸਹੂਲਤ ਹੈਗੀ ਆ, ਆਪਾਂ ਇਹ ਫੈਸਿਲਿਟੀ ਹੈਗੀ, ਕਿਉਂ ਨਹੀਂ ਇਹਦਾ ਫਾਇਦਾ ਉਠਾਇਆ ਜਾਵੇ। ਪਰ ਠੀਕ ਹੈ, ਚੰਗੀ ਗੱਲ ਵੀ ਹੈ, ਪਰ ਕਦੇ ਕਦੇ ਨਾ ਬਹੁਤ ਔਖਾ ਹੋ ਜਾਂਦਾ ਅੱਗੇ ਜਾ ਕੇ। ਬਹੁਤ ਗਰਮੀ ਹੁੰਦੀ ਜਦੋਂ, ਉਦੋਂ ਬਹੁਤ ਔਖਾ ਹੁੰਦਾ। ਇੱਕ ਗਰਮੀ, ਇੱਕ ਪ੍ਰੈਸ ਦਾ ਸੇਕ, ਪ੍ਰੈਸ ਕਰਨੇ ਕੱਪੜੇ ਬਹੁਤ ਔਖੇ ਹੁੰਦੇ ਜ਼ਿਆਦਾ ਗਰਮੀ ਵਿੱਚ। ਉਦੋਂ ਤਾਂ ਦਿਲ ਕਰਦਾ ਹੁੰਦਾ ਕਦੇ ਕਦੇ ਵੀ ਬਾਹਰੋਂ ਪ੍ਰੈਸ ਕਰਵਾ ਲਈਏ। ਬਾਕੀ ਉਹੀ ਗੱਲ, ਜੋ ਨਾਲ ਦੀ ਨਾਲ ਆਪਾਂ ਕੰਮ ਰੋਜ਼ ਦਾ ਰੋਜ਼ ਖਤਮ ਕਰੀ ਚੱਲੀਏ, ਇੱਕ ਆਦਤ ਬਣਾ ਲਈਏ ਆਪਣੀ, ਹੈ ਨਾ, ਫਿਰ ਉਹ ਆਦਤ ਕਿਤੇ ਨਾ ਕਿਤੇ ਆਪਣੇ ਲਈ ਫਾਇਦੇਮੰਦ ਵੀ ਹੁੰਦੀ ਆ। ਜਿਵੇਂ ਰੋਜ਼ ਦਾ ਕੰਮ ਰੋਜ਼ ਹੀ ਕਰ ਲਈਏ, ਫਿਰ ਨੈਕਸਟ ਡੇ ਨੈਕਸਟ ਡੇ ਦੇ ਕੰਮ ਹੋ ਜਾਂਦੇ ਨੇ, ਇਕੱਠੇ ਨਹੀਂ ਹੁੰਦੇ ਹੈਗੇ, ਆਪਣੇ ਲਈ ਸੌਖਾ ਹੋ ਜਾਂਦਾ। ਉਹ ਆਦਤ ਵਧੀਆ ਵੀ ਹੁੰਦੀ ਆਪਣੇ ਵਾਸਤੇ। ਅਤੇ ਜਦੋਂ ਕੰਮ ਸਾਰੇ ਹੋ ਜਾਂਦੇ ਨੇ, ਸ਼ਾਮ ਨੂੰ ਐਂ ਹੁੰਦਾ ਵੀ ਸਾਰੇ ਕੰਮ ਹੋ ਗਏ, ਕੋਈ ਕੰਮ ਪੈਂਡਿੰਗ ਨਹੀਂ ਪਿਆ, ਫਿਰ ਉਦੋਂ ਬਹੁਤ ਖੁਸ਼ੀ ਮਿਲਦੀ ਹੈ ਵੀ ਸਾਰੇ ਕੰਮ ਮੇਰੇ ਅੱਜ ਦੇ ਅੱਜ ਹੋ ਗਏ, ਅਗਲੇ ਦਿਨ ਦੇ ਅਗਲੇ ਦਿਨ ਦੇਖਾਂਗੇ, ਹੈ ਨਾ। ਅਤੇ ਫਿਰ ਵਧੀਆ ਲੱਗਦਾ। ਉਹੀ ਗੱਲ, ਆਪਣੀ ਆਦਤ ਆਪਾਂ ਆਪ ਬਣਾਉਂਦੇ ਹੁੰਦੀਆਂ ਨੇ। ਕਈ ਵਾਰ ਆਪਾਂ ਕਹਿੰਦੇ ਤਾਂ ਮੇਰੀ ਆਦਤ ਆ, ਮੈਂ ਇਹਨੂੰ ਬਦਲ ਨਹੀਂ ਸਕਦੀ। ਬਦਲਣਾ ਆਪਾਂ ਹੀ ਆ, ਆਪਣੀਆਂ ਆਦਤਾਂ ਨੂੰ ਆਪਾਂ ਹੀ ਬਦਲਾਂਗੇ, ਕੋਈ ਹੋਰ ਆ ਕੇ ਨਹੀਂ ਬਦਲੂਗਾ। ਇਸ ਕਰਕੇ ਹਮੇਸ਼ਾ ਆਪਣੀਆਂ ਆਦਤਾਂ ਸਹੀ ਰੱਖੋ, ਫਿਰ ਆਪਾਂ ਬਾਅਦ ਵਿੱਚ ਔਖੇ ਨਹੀਂ ਹੁੰਦੇ ਹੈਗੇ। ਕੱਪੜੇ ਪ੍ਰੈਸ ਹੋ ਗਏ ਅਤੇ ਉਸ ਤੋਂ ਬਾਅਦ ਕੱਪੜੇ ਪ੍ਰੈਸ ਕਰਨ ਤੋਂ ਬਾਅਦ ਮੈਂ ਆਪਣੇ ਰੂਮ ਵਿੱਚ ਬੈਠੀ ਕੱਟ ਰਹੀ ਸੀ ਸ਼ਾਮ ਲਈ ਚੱਪਣ ਕੱਦੂ ਦੀ ਸਬਜ਼ੀ। ਨਾਲ ਨਾਲ ਮੈਂ ਮੋਬਾਈਲ 'ਤੇ ਦੇਖ ਰਹੀ ਸੀ ਕੁਛ ਵੀਡੀਓ ਅਤੇ ਨਾਲ ਨਾਲ ਮੈਂ ਸਬਜ਼ੀ ਕੱਟ ਰਹੀ ਸੀ। ਮੈਂ ਚੱਲ ਬੈਠ ਕੇ ਥੋੜ੍ਹਾ ਰੈਸਟ ਵੀ ਮਿਲ ਜੂਗਾ, ਲੰਚ ਟਾਈਮ ਤੋਂ ਬਾਅਦ ਮੈਂ ਬੈਠੀ ਹੀ ਨਹੀਂ। ਬਸ ਲੰਚ ਕਰਨ ਤੋਂ ਬਾਅਦ ਕਿਚਨ ਦੇ ਬਰਤਨ ਵਗੈਰਾ ਸਾਫ਼ ਕਰਕੇ ਮੈਂ ਕੱਪੜੇ ਲੱਗ ਗਈ ਸੀ ਪ੍ਰੈਸ ਕਰਨ। ਮੈਂ ਚਲੋ ਥੋੜ੍ਹਾ ਜਿਹਾ ਮੈਂ ਨਾਲ ਤੇ ਬੈਠ ਕੇ ਰੈਸਟ ਕਰ ਲਾਂ, ਨਾਲੇ ਥੋੜ੍ਹਾ ਜਿਹਾ ਮੋਬਾਈਲ 'ਤੇ ਕੁਛ ਦੇਖ ਲਈਏ, ਨਾਲੇ ਆਪ ਸਬਜ਼ੀ ਕੱਟ ਲਈ। ਹੁਣ ਮੈਂ ਨਾ ਘੰਟਾ ਸੌਂ ਵੀ ਜਾਂਦੀ ਹਾਂ ਦਿਨੇ। ਕਈ ਵਾਰ ਤਾਂ ਲੰਚ ਟਾਈਮ ਤੋਂ ਬਾਅਦ ਸੌਂਦੀ, ਕਈ ਵਾਰ ਮੈਂ ਲੰਚ ਟਾਈਮ ਤੋਂ ਪਹਿਲਾਂ ਹੀ ਘੰਟਾ ਸੌਂ ਲੈਂਦੀ ਹੁੰਦੀ ਹਾਂ। ਨੀਂਦ ਆਉਂਦੀ ਹੁਣ ਘੰਟਾ ਕੁ ਤਾਂ ਨੀਂਦ ਆਉਂਦੀ ਹੈ, ਚਾਹੇ ਮੈਂ ਲੰਚ ਟਾਈਮ ਤੋਂ ਪਹਿਲਾਂ ਸੌਂ ਜਾਂ, ਚਾਹੇ ਮੈਂ ਲੰਚ ਟਾਈਮ ਤੋਂ ਬਾਅਦ ਵਿੱਚ ਘੰਟਾ ਕੁ ਸੌਂ ਜਾਂ। ਔਰ ਸੌਂ ਕੇ ਨਾ ਸਰੀਰ ਠੀਕ ਹੋ ਜਾਂਦਾ, ਆਪਾਂ ਫਰੈਸ਼ ਹੋ ਜਾਂਦੇ, ਥਕਾਵਟ ਜਿਹੀ ਉਤਰ ਜਾਂਦੀ ਹੈ। ਸਬਜ਼ੀ ਕੱਟੀ ਗਈ ਸੀ ਬੈਠੇ ਬੈਠੇ ਅਤੇ ਉਸ ਤੋਂ ਬਾਅਦ ਨਾ ਫਿਰ ਮੈਂ ਕਿਚਨ 'ਚ ਕੋਈ ਹੋਰ ਕੰਮ ਦੇਖਿਆ ਜਿਵੇਂ ਮੇਰੇ ਕੋਲ ਇੰਨਾ ਜ਼ਿਆਦਾ ਕੰਮ ਨਹੀਂ ਸੀਗਾ ਅੱਜ ਹੈਗਾ। ਫਿਰ ਮੈਂ ਕਿਹਾ ਚਲੋ ਮੈਂ ਪੈਂਟਰੀ ਵਿੱਚ ਨਿਗਾਹ ਮਾਰਦੀ ਹਾਂ। ਅਤੇ ਜਦੋਂ ਮੈਂ ਪੈਂਟਰੀ ਵਿੱਚ ਨਿਗਾਹ ਮਾਰੀ, ਕੁਛ ਨਾ ਕੁਛ ਚੀਜ਼ਾਂ ਰੀਫਿਲ ਕਰਨ ਵਾਲੀਆਂ ਪਈਆਂ ਸੀ, ਥੋੜ੍ਹੇ ਥੋੜ੍ਹੇ ਪੈਕਟਸ 'ਚ ਪਈਆਂ ਸੀ। ਜਿਵੇਂ ਕਾਲੇ ਚਣੇ ਹੁਣ ਥੋੜ੍ਹੇ ਜਿਹੇ ਪਏ, ਸੋਰੀ ਰਾਜਮਾਂਹ ਪਏ ਸੀ, ਉਹ ਮੈਂ ਡੱਬੇ ਵਿੱਚ ਪਾਤੇ। ਥੋੜ੍ਹੀ ਜਿਹੀ ਪੈਕੇਟ 'ਚ ਬੂੰਦੀ ਪਈ ਸੀ, ਉਹ ਮੈਂ ਬੂੰਦੀ ਵਾਲੇ ਕੰਟੇਨਰ 'ਚ ਪਾਤੀ। ਇੱਦਾਂ ਉਹ ਪੈਕੇਟ ਖਾਲੀ ਹੋ ਗਈ। ਜਿਵੇਂ ਬੇਸਣ ਡੱਬੇ ਵਿੱਚ ਆਲਮੋਸਟ ਖਤਮ ਸੀ, 2 ਚਮਚ ਰਹਿ ਗਏ ਸੀ ਬੇਸਣ ਦੇ, ਅਤੇ ਬੇਸਣ ਮੈਂ ਰੀਫਿਲ ਕਰ ਦਿੰਦੀ ਹਾਂ। ਹੁਣ ਜਿਵੇਂ ਗਰਮੀ ਆ ਗਈ ਨਾ ਅੱਗੇ, ਗਰਮੀ ਵਿੱਚ ਮੈਂ ਬੇਸਣ ਦਾ ਛੋਟਾ ਹੀ ਪੈਕੇਟ ਮੰਗਵਾਉਂਦੀ ਹੁੰਦੀ ਹਾਂ 500 ਗ੍ਰਾਮ ਦਾ।
ਕਿਉਂਕਿ ਗਰਮੀ ਕਰਕੇ ਕਈ ਵਾਰ ਐਂ ਹੁੰਦਾ ਵੀ ਖਰਾਬ ਨਾ ਹੋ ਜਾਏ। ਹੁਣ ਤਾਂ ਵੈਸੇ ਹੋਇਆ ਨਹੀਂ ਹੈਗਾ, ਲੱਗ ਜਾਂਦਾ 500 ਗ੍ਰਾਮ ਬੇਸਨ ਮਹੀਨੇ 'ਚ ਆਰਾਮ ਨਾਲ ਲੱਗ ਜਾਂਦਾ, ਕਈ ਵਾਰ ਤਾਂ ਜ਼ਿਆਦਾ ਵੀ ਲੱਗ ਜਾਂਦਾ। ਪਰ ਐਂ ਹੁੰਦਾ ਸ਼ਹਿਰ ਤਾਂ ਚਲੋ ਰੋਜ਼ ਵਾਂਗੂ ਜਾਂਦੇ ਹੀ ਰਹਿੰਦੇ ਵੀ ਤਾਜ਼ਾ ਹੀ ਫੇਰ ਲਿਆਵਾਂਗੇ, ਅਤੇ ਕਿਉਂ ਇੰਨਾ ਇਕੱਠਾ ਲਿਆ ਕੇ ਕੀ ਕਰਨਾ ਹੈ ਨਾ। ਅਤੇ ਇਹ ਤਾਂ ਸਮਾਨ ਕੁਛ ਰੀਫਿਲ ਕਰਨ ਵਾਲਾ ਸੀ। ਹਫ਼ਤੇ 'ਚ ਇੱਕ ਵਾਰ ਆਪਣੇ ਪੈਂਟਰੀ 'ਚ ਆਪਣੇ ਰਾਸ਼ਨ 'ਤੇ ਨਿਗਾਹ ਵੱਜ ਜੇ ਨਾ ਤਾਂ ਵਧੀਆ ਰਹਿੰਦਾ। ਕੋਈ ਡੱਬਾ ਖਾਲੀ, ਉਹਦੇ ਵਿੱਚ ਸਮਾਨ ਰੀਫਿਲ ਕਰਨ ਵਾਲਾ ਉਹ ਕਰ ਲਓ, ਨਾਲੇ ਸਮਾਨ ਦਾ ਪਤਾ ਲੱਗ ਜਾਂਦਾ ਕੀ ਆਪਣੇ ਕੋਲ ਹੈਗਾ, ਕੀ ਖਤਮ ਹੋ ਰਿਹਾ, ਕੀ ਲਿਆਉਣ ਵਾਲਾ, ਅਤੇ ਸਾਰਾ ਸਮਾਨ 'ਤੇ ਆਪਣੀ ਨਿਗਾਹ ਵੀ ਰਹਿੰਦੀ ਹੈ। ਫਿਰ ਸਮਾਨ ਰੀਫਿਲ ਕਰਨ ਤੋਂ ਬਾਅਦ ਫਿਰ ਮੈਂ ਓਟਸ ਡਰਾਈ ਰੋਸਟ ਕਰਨੇ ਸੀ। ਜਿਵੇਂ ਅੱਗੇ ਵੀ ਤੁਹਾਨੂੰ ਪਤਾ, ਤੁਸੀਂ ਮੇਰੀ ਵੀਡੀਓਜ਼ ਦੇਖਦੇ ਹੋ ਵੀ ਓਟਸ ਨੂੰ ਮੈਂ ਡਰਾਈ ਰੋਸਟ ਕਰਕੇ ਠੰਡੇ ਕਰਕੇ ਕੰਟੇਨਰ 'ਚ ਪਾ ਲੈਂਦੀ ਹਾਂ, ਫਿਰ ਮੈਂ ਯੂਜ਼ ਕਰਦੀ ਹਾਂ। ਪਹਿਲਾਂ ਮੈਨੂੰ ਵੀ ਨਹੀਂ ਪਤਾ ਸੀ ਵੀ ਓਟਸ ਨੂੰ ਇਸ ਤਰੀਕੇ ਨਾਲ ਯੂਜ਼ ਕਰਨਾ ਹੁੰਦਾ, ਆਪਾਂ ਡਰਾਈ ਰੋਸਟ ਕਰਨਾ ਹੀ ਕਰਨਾ ਹੁੰਦਾ ਇਹਨਾਂ ਨੂੰ। ਮੈਂ ਵੀ ਸਿੱਧਾ ਡਾਇਰੈਕਟ ਯੂਜ਼ ਕਰਦੀ ਸੀ, ਅਤੇ ਫਿਰ ਮੈਨੂੰ YouTube 'ਤੇ ਕਈ ਵੀਡੀਓਜ਼ ਮੈਂ ਸਰਚ ਕੀਤੀਆਂ ਅਤੇ ਫਿਰ ਮੈਨੂੰ ਪਤਾ ਲੱਗਿਆ ਵੀ ਓਟਸ ਨੂੰ ਹਮੇਸ਼ਾ ਡਰਾਈ ਰੋਸਟ ਕਰਕੇ ਹੀ ਯੂਜ਼ ਕਰੋ। ਫਿਰ ਮੈਂ ਇਕੱਠਾ ਇੱਕ ਡੱਬਾ ਭਰ ਕੇ ਰੱਖ ਲੈਂਦੀ ਹੁੰਦੀ ਹਾਂ, ਕਿਉਂਕਿ ਮੌਕੇ ਤਾਂ ਆਪਾਂ ਨੂੰ ਕਈ ਵਾਰ ਉੱਧਰੋਂ ਚਾਹੀਦੇ ਹੋਣ ਓਟਸ, ਤਾਂ ਆਪੇ ਕੋਈ ਰੈਸਪੀ 'ਚ ਆਪਾਂ ਯੂਜ਼ ਕਰਨੇ ਹੋਣ, ਫਿਰ ਆਪਾਂ ਪਹਿਲਾਂ ਡਰਾਈ ਰੋਸਟ ਕਰਾਂਗੇ, ਫਿਰ ਆਪਾਂ ਠੰਡੇ ਕਰਾਂਗੇ, ਹੈ ਨਾ, ਬਹੁਤ ਆਪਾਂ ਨੂੰ ਵੇਟ ਕਰਨੀ ਪਊਗੀ, ਟਾਈਮ ਯਾਨੀ ਕਿ ਲੱਗੂਗਾ। ਇਸ ਕਰਕੇ ਮੈਂ ਪਹਿਲਾਂ ਹੀ ਉਹਨਾਂ ਨੂੰ ਡਰਾਈ ਰੋਸਟ ਕਰਕੇ ਅਤੇ ਠੰਡੇ ਕਰਕੇ ਕੰਟੇਨਰ ਭਰ ਕੇ ਰੱਖ ਲੈਂਦੀ ਹਾਂ। ਜਦੋਂ ਮਰਜ਼ੀ ਕੁਛ ਮਰਜ਼ੀ ਰੈਸਪੀ ਚਾਹੀਦੀ ਹੋਣ ਤਾਂ ਜਿਵੇਂ ਮਰਜ਼ੀ ਯੂਜ਼ ਕਰੀ ਚੱਲੋ। ਹਲਕਾ ਜਿਹਾ ਬਸ ਜੇ ਬਿਲਕੁਲ ਤੋਂ ਤੇਜ਼ ਗਰਮ ਹੋ ਗਏ, ਬਸ ਗੈਸ ਬੰਦ ਕਰ ਦਾਂ। ਕੋਈ ਕਲਰ ਨਹੀਂ ਚੇਂਜ ਕਰਨਾ, ਕੋਈ ਇਹ ਬਰਾਊਨ ਨਹੀਂ ਕਰਨੇ, ਖੁਸ਼ਬੂ ਆਉਣ ਲੱਗ ਜਾਂਦੀ, ਆਪਾਂ ਨੂੰ ਪਤਾ ਲੱਗ ਜਾਂਦਾ ਕਿ ਡਰਾਈ ਰੋਸਟ ਹੋ ਗਏ ਨੇ। ਓਟਸ ਮੈਂ ਡਰਾਈ ਰੋਸਟ ਕਰਕੇ ਹਟੀ ਸੀ, ਇਹਨੇ ਹੈਲਪਰ ਆ ਗਈ ਅਤੇ ਇਹਨੇ ਇੱਕ ਵਿੰਡੋ ਸਾਫ਼ ਕਰਨੀ ਸੀ ਅਤੇ ਕਰ ਰਹੀ ਸੀ ਵਿੰਡੋ ਸਾਫ਼। ਫਿਰ ਜਿਵੇਂ ਤੁਹਾਨੂੰ ਪਤਾ ਮੈਂ ਵੀ ਨਾਲ ਲੱਗ ਜਾਂਦੀ ਹੁੰਦੀ ਹਾਂ, ਅਤੇ ਪਲਾਂਟਸ ਵਗੈਰਾ ਸਾਰੇ ਮੈਂ ਇਹ ਉਤਾਰ ਰਹੀ ਸੀ। ਪਹਿਲਾਂ ਖਿੜਕੀਆਂ ਖੋਲ੍ਹ ਲੈਂਦੀ ਹਾਂ, ਫਿਰ ਮੈਂ ਬੰਦ ਕਰ ਦਿੰਦੀ ਹਾਂ। ਇਹ ਚਲੋ ਵਿੰਡੋ ਸਾਫ਼ ਕਰੀ ਜਾਂਦੇ, ਇਹਦਾ ਕੰਮ ਵੀ ਜਲਦੀ ਹੋ ਜਾਂਦਾ, ਥੋੜ੍ਹਾ ਥੋੜ੍ਹਾ ਮੈਂ ਵੀ ਨਾਲ ਲੱਗੀ ਰਹਿੰਦੀ ਹਾਂ ਅਤੇ ਪਲਾਂਟ ਸਾਰੇ ਇਹ ਵਾਪਸ ਲਗਾ ਦੂੰਗੀ। ਬਸ ਇਸ ਤਰ੍ਹਾਂ ਕੁਛ ਦਿਨ ਲੱਗ ਜਾਂਦਾ ਕੰਮ ਕਰਦਿਆਂ ਦਾ। ਕੋਈ ਗੱਲ ਕੰਮ 'ਚ ਜਦੋਂ ਆਪਾਂ ਬਿਜੀ ਰਹਿੰਦੇ ਨਾ, ਫਿਰ ਆਪਾਂ ਨੂੰ ਆਪਣੀਆਂ ਟੈਨਸ਼ਨਾਂ ਵੀ ਨਹੀਂ ਯਾਦ ਰਹਿੰਦੀਆਂ ਹੈਗੀਆਂ, ਅਤੇ ਜਿਹੜੇ ਆਪਾਂ ਨੂੰ ਆਪਣੇ ਕਿਸੇ ਨਾ ਕਿਸੇ ਗੱਲ ਦੇ ਅੰਦਰ ਟੈਨਸ਼ਨ ਚੱਲ ਰਹੀ ਹੁੰਦਾ, ਫਿਕਰ ਚੱਲ ਰਿਹਾ ਹੁੰਦਾ, ਇੱਕ ਟਾਈਮ ਆਪਾਂ ਉਹ ਵੀ ਭੁੱਲ ਜਾਂਦੇ ਹੈਗੇ। ਟੈਨਸ਼ਨ ਲਏ ਤੋਂ ਹੁੰਦਾ ਕੁਛ ਨਹੀਂ, ਬਸ ਐਂ ਕੰਮ 'ਚ ਬਿਜੀ ਰਹੋ ਆਪਾਂ, ਥੋੜ੍ਹਾ ਜਿਹਾ ਉਹਨਾਂ ਤੋਂ ਦਿਮਾਗ ਆਪਣਾ ਸਾਈਡ 'ਤੇ ਹਟ ਜਾਂਦਾ ਗਾ ਨਾ, ਯਾਦ ਨਹੀਂ ਰਹਿੰਦਾ। ਅਤੇ ਉਸ ਤੋਂ ਬਾਅਦ ਮੇਰਾ ਹੋ ਗਿਆ ਚਾਹ ਦਾ ਟਾਈਮ, ਹੈਲਪਰ ਚਲ ਗਈ ਵਿੰਡੋ ਸਾਫ਼ ਕਰਕੇ, ਫਿਰ ਮੈਂ ਆਪਣੀ ਚਾਹ ਕਰਕੇ ਪੀਤੀ। ਅਤੇ ਹੁਣ ਸੀ ਸ਼ਾਮ ਦਾ ਡਿਨਰ ਦਾ ਟਾਈਮ, ਅਤੇ ਮੈਂ ਆਪਣੇ ਲਈ ਬਣਾ ਰਹੀ ਸੀ ਬੇਸਣ ਦੀ ਰੋਟੀ। ਬੇਸਣ ਦਾ ਮੈਂ ਚੀਲਾ ਟਾਈਪ ਰੋਟੀ ਬਣਾ ਰਹੀ ਸੀ। ਇੱਧਰ ਬਣੀ ਪਈ ਸੀ ਸਬਜ਼ੀ, ਚੱਪਣ ਕੱਦੂ ਸਬਜ਼ੀ ਬਣਾਈ ਸੀ। ਇੱਧਰ ਬਣੀ ਪਈ ਚੱਪਣ ਕੱਦੂ ਸਬਜ਼ੀ, ਨਾਲ ਮੈਂ ਖਾਊਂਗੀ ਬੇਸਣ ਦੀ ਰੋਟੀ। ਮੈਂ 2 ਚਮਚ ਬੇਸਣ ਦੇ ਲੈ ਕੇ ਨਾ ਪਾਣੀ ਨਾਲ ਘੋਲ ਲਏ, ਪਤਲਾ ਘੋਲ ਬਣਾ ਲਿਆ 2 ਚਮਚ ਬੇਸਣ ਦਾ।
ਅਤੇ ਉਹ ਘੋਲ ਨੂੰ ਮੈਂ ਨੋਨ ਸਟਿਕ ਤਵੇ 'ਤੇ ਚੀਲੇ ਵਾਂਗੂ ਫੈਲਾਤਾ। ਬਹੁਤ ਹੀ ਜ਼ਿਆਦਾ ਵਧੀਆ ਪਤਲੀ ਸੋਫਟ ਰੋਟੀ ਬਣ ਕੇ ਤਿਆਰ ਹੋ ਜਾਂਦੀ ਹੈ। ਜੇ ਆਪਾਂ ਊਂ ਬੇਸਣ ਦਾ ਆਟਾ ਗੁੰਨ ਕੇ ਰੋਟੀ ਬਣਾਈ, ਉਹ ਰੋਟੀ ਸੁੱਕ ਜਾਂਦੀ ਹੈ, ਗਲੇ 'ਚ ਹੀ ਫੁੱਲੀ ਜਾਂਦੀ, ਉਹ ਮੈਨੂੰ ਬਿਲਕੁਲ ਵੀ ਅੱਛੀ ਨਹੀਂ ਲੱਗਦੀ ਹੈਗੀ ਬੇਸਣੀ ਰੋਟੀ। ਇਸ ਤਰੀਕੇ ਨਾਲ ਮੈਂ ਖਾ ਲੈਂਦੀ ਹਾਂ ਔਰ ਬੇਸਣ ਵੀ ਸਿਰਫ 2 ਚਮਚ ਲੱਗਦਾ ਔਰ ਰੋਟੀ ਖਾਣ 'ਚ ਇੰਨੀ ਸੋਫਟ, ਇੰਨੀ ਟੇਸਟੀ ਲੱਗਦੀ ਆ ਨਾ, ਤੁਸੀਂ 2-3 ਰੋਟੀਆਂ ਤਾਂ ਆਰਾਮ ਨਾਲ ਖਾ ਜਾਓਗੇ। ਪਰ ਮੈਂ ਖਾਂਦੀ ਤਾਂ ਇੱਕ ਹੁੰਦੀ ਡਿਨਰ ਵਿੱਚ, ਦਿਲ ਤਾਂ ਮੇਰਾ ਕਰਦਾ ਵੀ ਇੱਕ ਹੋਰ ਖਾ ਲਾਂ, ਪਰ ਮੈਂ ਇੱਕੋ ਹੀ ਖਾਂਦੀ ਹੁੰਦੀ ਹਾਂ। ਬਹੁਤ ਟੇਸਟੀ, ਬਹੁਤ ਸੋਫਟ ਬਣਦੇ ਚੀਲੇ ਵਾਂਗੂ। ਇਹਦੇ ਵਿੱਚ ਮੈਂ ਕੁਛ ਨਹੀਂ ਪਾਇਆ, ਬੇਸਣ ਅਤੇ ਪਾਣੀ ਬਸ। ਆਹ ਦੇਖੋ, ਇਸ ਤਰੀਕੇ ਨਾਲ ਨਾ ਇਹ ਬੇਸਣ ਦੀ ਰੋਟੀ ਬਣ ਕੇ ਤਿਆਰ ਹੈ। ਬਹੁਤ ਬਹੁਤ ਜ਼ਿਆਦਾ ਸੋਫਟ ਬਣਦੀ ਹੈ, ਤੁਸੀਂ ਵੀ ਜ਼ਰੂਰ ਟਰਾਈ ਕਰ ਲਿਓ, ਬਹੁਤ ਸੋਫਟ ਬਣਦੀ ਹੈ। ਸੋ ਇਹ ਸੀ ਮੇਰਾ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ thank you. ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।